ਹਾਂਜੀ ਭਾਜੀ ਤੁਹਾਡਾ ਨਾਮ ਤੇ ਤੁਸੀਂ ਅੱਜ ਇੱਥੇ ਕਿਸ ਮਕਸਦ ਨਾਲ ਆਏ ਜੀ ਮੇਰਾ ਸਾਹਿਦ ਆ ਜੀ ਜੇ ਮੈਂ ਆਪਣੇ ਇੱਥੇ ਭਤੀਜੇ ਦੀ ਇੱਕ ਡੈੱਡ ਬੋਡੀ ਰਿਸੀਵ ਕਰਨ ਆਇਆ ਹਾਂ ਤੇ ਉਹ ਦੁਬਈ ਦੇ ਵਿੱਚ 15 ਦਿਨ ਪਹਿਲੇ ਉਹਦੀ ਡੈਥ ਹੋ ਚੁੱਕੀ ਸੀ ਹਾਰਟ ਅਟੈਕ ਦੇ ਨਾਲ ਤੇ ਮੈਂ ਡਾਕਟਰ ਐਸ ਵੀ ਉਭਰਾਏ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੇ ਯਤਨ ਸਦਕਾ ਤੇ ਬੋਡੀ ਇਸ ਸਾਨੂੰ ਪ੍ਰਾਪਤ ਹੋ ਰਹੀ ਆ ਤੇ ਮੈਂ ਇਹਨਾਂ ਤੋਂ ਮਾਫ਼ੀ ਵੀ ਕਰਦਾ ਕਿ ਉਹ ਬਹੁਤ ਹੀ ਪਰਿਵਾਰ ਜਿਹੜਾ ਬਹੁਤ ਹੀ ਲੋੜਵੰਦ ਪਰਿਵਾਰ ਆ ਇੱਕ ਹੀ ਉਹਨਾਂ ਕੋ ਕਮਰਾ ਵਾ ਤੇ ਬੱਚਾ ਉਹਦਾ ਸੀ ਜਿਹੜਾ ਮਤਲਬ ਹੀ ਇਸ ਦੁਨੀਆ ਤੋਂ ਜਾ ਸਕਾ ਜਾ ਚੁਕਾ ਵਾ ਤੇ ਮੈਂ ਇਹਨਾਂ ਕੋ ਡਾਕਟਰ ਐਸਬੀ ਅਗਰਦੀ ਦੀ ਸੰਸਥਾ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹਨਾਂ ਦੀ ਵਾਦੂ ਵਾਦ ਮਦਦ ਕੀਤੀ ਜਾਵੇ ਮਾਲੀਸ਼ਾ ਤਾਂ ਕਿ ਮਾਲੀਸ਼ਾ ਤਾਂ ਕੀਤੀ ਜਾਵੇ ਉਹਨਾਂ ਦੀ ਮਦਦ ਕੀਤੀ ਜਾਵੇ ਹਾਂਜੀ ਭਾਜੀ ਤੁਹਾਡਾ ਨਾਮ ਮੇਰਾ ਨਾਮ ਸੁਖਦੀਪ ਸਿੱਧੂ ਆ ਮੈਂ ਸਰਬੱਤ ਦਾ ਭਲਾ ٹرسٹ ਦੇ ਮਾਝਾ ਜ਼ੋਨ ਦਾ ਐਡਵਾਈਸਰ ਆ ਅੱਜ ਅਸੀਂ ਇੱਥੇ ਆਏ ਹਾਂ ਅੰਮ੍ਰਿਤਸਰ ਟੀਮ ਸਾਡੀ ਸਾਰੀ ਜਿਹੜੀ ਆ ਮੱਝਾ ਜোন ਦੀ ਟੀਮ ਆ ਸਾਰੀ ਇੱਥੇ ਆਈ ਆ ਮਜੀਠਾ ਨੇੜਲੇ ਸ਼ਾਮਨਗਰ ਪਿੰਡ ਦਾ ਨੌਜਵਾਨ ਸੀ ਤੇ 22 ਸਾਲ ਦਾ ਨੌਜਵਾਨ ਪਲਵਿੰਦਰ ਸਿੰਘ ਸਨ ਅਫਰੇਜਿੰਦਰ ਸਿੰਘ 80 ਭਾਈਚਾਰੇ ਤੋਂ ਸੀ ਬੜੇ ਗਰੀਬ ਭਾਈਚਾਰੇ ਦੇ ਵਿੱਚੋਂ ਸੀਗਾ ਗਰੀਬ ਪਰਿਵਾਰ ਚੋਂ ਸੀ ਇਹ ਰੋਟੀ ਰੋਜ਼ੀ ਦੀ ਕਮਾਈ ਲਈ ਦੁਬਈ ਗਿਆ ਸੀਗਾ ਇੱਦੀ ਪਹਿਲੀ ਵਾਰ ਹੀ ਗਿਆ ਸੀਗਾ ਤੇ ਲਗਭਗ 15 ਦਿਨ ਪਹਿਲਾਂ ਇਹਦੀ ਉੱਥੇ ਮੌਤ ਹੋ ਜਾਂਦੀ ਆ ਕਿ ਪਰਿਵਾਰ ਇੰਨਾ ਸਮਰੱਥ ਨਹੀਂ ਸੀਗਾ ਕਿ ਸਾਰਾ ਕਰਕੇ ਭਜਨਟ ਕਰਕੇ ਜੋ ਜਿਹੜੀ ਦਿੱਕਤ ਦੇ ਆ ਤੇ ਵਾਪਸ ਲਿਆ ਸਕੇ ਤੇ ਉਹਦੇ ਜਿਹੜੇ ਜੋ ਵੀ ਕਾਰਵਿਆ ਰਿਆ ਅੰਤਮ ਜਿਹੜਾ ਇਹਦਾ ਸੰਸਕਾਰ ਸੰਬੰਧੀ ਕਰ ਸਕਣ ਸੋ ਪਰਿਵਾਰ ਨੇ ਡਾਕਟਰ ਐਸ.ਪੀ. ਸਿੰਘ ਉਭਰਾਏ ਨਾਲ ਜਿਹੜਾ ਸੰਪਰਕ ਸਾਧਿਆ ਤੇ ਉਹ ਤੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ ਉਸ ਕੰਪਨੀ ਨੇ ਸਾਰਾ ਖਰਚਾ ਕਰਕੇ ਤੇ ਸਾਰੇ ਦਸਤਾਵੇਜ਼ ਜਿਹੜੇ ਆ ਉਹ ਡਾਕਟਰ ਐਸ.ਪੀ. ਸਿੰਘ ਉਭਰਾਏ ਹੋਰਾਂ ਦੀ ਅਗਵਾਈ ਹੇਠ ਸਰਬੱਤ ਦਾ ਭਲਾ ਟਰਸਟ ਦੀ ਦੀ ਨਹੀਂ ਉੱਥੋਂ ਤਿਆਰ ਕਰਕੇ ਤੇ ਅੱਜ ਗੁਰੂ ਰਾਮਦਾਸ 에어ਪੋਰਟਸ ਕਰਾਸਾਸੀ ਵਜਿਹ ਜਿਹੜੀ ਇਹ ਡੈਡ ਬਡੀ ਸਪੇਜੀ ਆ ਇਹ ਲਗਭਗ 370ਵੀਂ ਮ੍ਰਿਤਕ ਦੀ ਹੈ ਜਿਹੜੀ ਹੁਣ ਤੱਕ ਇੱਥੇ ਪੰਜਾਬ ਦੇ ਵਿੱਚ ਤੇ ਵੱਖ-ਵੱਖ ਜਿਹੜੇ ਸੂਬਿਆਂ ਦੇ ਹੋਰ ਨਾਲ ਸੂਬਿਆਂ ਦੇ ਜਾਂ ਭਾਰਤ ਦੇ ਵੱਖ-ਵੱਖ ਹਿੱਸਿਆਂ ਦੇ ਜਿਹੜੇ ਲੋਕ ਹੈ ਇੱਥੇ ਪਹੁੰਚ ਚੁੱਕੇ ਨੇ ਜਿਨ੍ਹਾਂ ਦੀ ਮ੍ਰਿਤਕ ਦੀਆਂ ਆ ਚੁੱਕੀਆਂ ਨੇ ਆਪਣੇ ਉਹਨਾਂ ਪਰਿਵਾਰਾਂ ਨੂੰ ਆਪਣੇ ਪਿਆਰਿਆਂ ਦੇ ਅੰਤਮ ਦਰਸ਼ਨਾਂ ਦੇ ਨਸੀਬ ਪ੍ਰਾਪਤ ਹੋਏ ਨੇ ਸੋ 370 ਦੇ ਕਰੀਬ ਜਿਹੜੀਆਂ ਹੁਣ ਤੱਕ ਆ ਚੁੱਕੀਆਂ ਨੇ ਇੱਕ ਹਾਰਪੁਰ ਤੋਂ ਪਤਾ ਲੱਗਾ ਸੀ ਕਿ ਜਿਹੜੀਆਂ ਦੋ ਨੌਜਵਾਨਾਂ ਦੀ ਮੌਤ ਹੋਈ ਹੈ ਉਹਨਾਂ ਦੇ ਇੱਕ ਦਾ ਪਰਿਵਾਰ ਦੇ ਸਹਿਯੋਗ ਦੇ ਨਾਲ ਪਰਿਵਾਰ ਦੀ ਮਰਜ਼ੀ ਦੇ ਨਾਲ ਉਹਨਾਂ ਦੀ ਪ੍ਰਵਾਨਗੀ ਦੇ ਨਾਲ ਉੱਥੇ ਸੰਸਕਾਰ ਕਰਤਾ ਗਿਆ ਦੂਜੀ ਦੀ ਜਿਹੜੀ ਆ ਉਹ ਡੈੱਡ ਬੋਡੀ ਇੱਥੇ ਜਲਦੀ ਉਹ ਵੀ ਆ ਰਹੀ ਆ ਕੁਝ ਦਿਨਾਂ ਤੱਕ ਪੰਚਾਇਤ ਵੱਲੋਂ ਲਿਖ ਕੇ ਭੇਜਿਆ ਗਿਆ ਸੀ ਕਿ ਉਹਨਾਂ ਦਾ ਸੰਸਕਾਰ ਉੱਥੇ ਕਰਤਾ ਜਾਵੇ ਇਸ ਤੋਂ ਇਲਾਵਾ ਇੱਕ ਮਲੇਰ ਕੋਟਲੇ ਤੋਂ ਇੱਕ ਕਪੂਰ ਥਲੇ ਤੋਂ ਤੇ ਇੱਕ ਇਸ ਤਰ੍ਹਾਂ ਹੀ ਵੱਖ-ਵੱਖ ਥਾਵਾਂ ਤੋਂ ਕੋਈ 3-4 ਅੰਬਾਲਾ ਤੋਂ ਮਿਰਤਕ ਦੇਆਂ ਜਿਹੜੀਆਂ ਉੱਥੇ ਜਿਹੜੀਆਂ ਪਈਆਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਡਾਕਟਰ ਅਸਟ ਸਿੰਘ ਹੋਰਾਂ ਦੀ ਅਗਵਾਈ ਹਟ ਜਿਹੜੇ ਸਾਰੇ ਉਹਨਾਂ ਦੇ ਕਾਰਵਿਆਰ ਕਰਕੇ ਦਸਤਾਵੇਜ਼ ਜੀ ਕੰਮ ਕਰਕੇ ਪੂਰੇ ਉਹ ਇਥੇ ਭੇਜੀਆਂ ਚਲੀਆਂ ਜੀ